BSF ਦੁਆਰਾ ਅੱਜ ਜਲਾਲਾਬਾਦ ਤੋਂ ਇੱਕ ਨਸ਼ਿਆਂ ਖਿਲਾਫ ਸਾਈਕਲ ਰੈਲੀ ਤੋਰੀ ਗਈ ਹੈ। ਹੁਣ ਉਹ ਰੈਲੀ ਹਲਕਾ ਗੁਰੂ ਹਰਸਹਾਏ ਦੇ ਵਿੱਚ ਪਹੁੰਚੀ ਹੈਗੀ ਆ। ਗੁਰੂ ਹਰਸਹਾਏ ਦੇ ਗਜਨੀਵਾਲਾ ਰੋਡ ਤੇ ਮੌਜੂਦ ਹੈਗੇ ਆ, ਮਮਦੋਟ ਤੱਕ ਇਹ ਰੈਲੀ ਜਾਣੀ ਹੈ। BSF ਦੇ ਅਧਿਕਾਰੀ ਵੀ ਮੌਜੂਦ ਹੈਗੇ ਆ। ਬਕਾਇਦਾ ਬਾਰਡਰ ਸਿਕਿਉਰਿਟੀ ਫੋਰਸ ਵੱਲੋਂ ਅੱਜ ਇੱਕ ਵੱਡਾ ਉਪਰਾਲਾ ਸਰ ਜਿਹੜਾ ਤੁਸੀਂ ਕੀਤਾ ਹੈਗਾ, ਕੀ ਸੁਨੇਹਾ ਇਹ ਰੈਲੀ ਦੇ ਰਹੀ ਹੈ?
ये दो मुद्दों की वजह से हम ये रैली कर रहे हैं। पहली है, जो बॉर्डर में रहने वाले सभी लड़के हैं, यंग बच्चे हैं, इनको फिट रहने का और ड्रग्स से दूर रहने का एक पहला मुद्दा है। और दूसरा ये है कि हम मोटिवेट करना चाहते हैं सभी यंगस्टर्स को कि वो BSF join करें।
BSF join करें।
हाँ जी।
सर, जैसे आप ये रैली निकाल रहे हो, काफ़ी और लोग भी आए हैं BSF के द्वारा इस रैली में।
जी, जी।
कितने किलोमीटर का आज ये सफ़र जो आपने तय करना है?
आज तकरीबन कुल मिला के ये रैली सादकी से शुरू हुई है और ये अटारी बॉर्डर में ख़त्म होगी। 490 किलोमीटर की रैली है, जिसमें से आज 60 किलोमीटर होगा, ये जलालाबाद से लेकर ममदोट तक।
नशे की बात आ रही है, आप अभी ये जिस स्लोगन भी लगा रखे हैं नशे के खिलाफ, बॉर्डर सिक्योरिटी फोर्स की हमेशा ये निगाह रहती, पैनी निगाह मैं बोल देता हूँ, नशे के खिलाफ। वो ड्रोन आते हैं, कुछ और आता है, तो लोगों को ये भी एक मैसेज जा रहा है भी जो नशा है वो पंजाब की जवानी तो ख़राब कर रहा है, लेकिन लोगों को ये भी ਸੁਨੇਹਾ दे रहे हो भी जो बॉर्डर है ना, इस पे किसान अपनी खेती करें, ना कि ऐसा वैसा करें।
हाँ जी, हाँ जी, बिल्कुल, बिल्कुल सही कह रहे हैं। फिट रहें, अपनी सेहत का ख्याल रखें, ड्रग्स से दूर रहें और देश की सेवा करें।
पंजाब के नौजवान पीढ़ी के लिए क्या संदेश है आपका, मैसेज क्या है?
ये संदेश यही है कि जो नई पीढ़ी है, ये अपनी सेहत का ध्यान रखे, फिट रहें और ड्रग्स से दूर रहें। यही मेरा
BSF ने आप क्या अभी BSF join करें, क्या करना पड़ेगा? +2 के बाद या BA के बाद कैसे भर्ती निकल?
इसमें कई तरह के एंट्री लेवल्स हैं BSF में, अलग अलग तरीके से, 10वीं पास के बाद भी है और ग्रेजुएशन के बाद भी है, तो कई तरीके से हैं। तो साल भर में हमारे रिक्रूटमेंट निकलते रहते हैं। अगर अवेयर रहेंगे तो कई जगह से, कई तरीके से BSF join कर सकते हैं।
ਬਿਲਕੁਲ। ਅੱਜ ਜਿਹੜੀ ਇੱਕ ਰੈਲੀ ਦਾ ਆਯੋਜਨ ਜਲਾਲਾਬਾਦ ਤੋਂ ਕੀਤਾ ਗਿਆ ਸੀ, ਇਹ ਰੈਲੀ ਗੁਰੂ ਹਰਸਹਾਏ ਦੇ ਵਿੱਚ ਜਦ ਐਂਟਰ ਹੋਈ ਹੈ ਤਾਂ ਉਸ ਤੋਂ ਬਾਅਦ ਹੁਣ ਮਮਦੋਟ ਤੱਕ ਇਹ ਰੈਲੀ ਜਾਣੀ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹੈਗੇ ਆ। ਨੌਜਵਾਨ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਜਿਹੜੀ ਹੈ ਨੌਜਵਾਨਾਂ ਦੀ ਹੈ, ਸਾਈਕਲ ਰੈਲੀ ਕੱਢੀ ਜਾ ਰਹੀ ਹੈ। ਆਯੋਜਨ ਜਿਹੜਾ ਜਲਾਲਾਬਾਦ ਤੋਂ ਸ਼ੁਰੂ ਕੀਤਾ ਗਿਆ ਸੀ, ਨਸ਼ਿਆਂ ਨੂੰ ਕਰੋ ਨਾ, ਜ਼ਿੰਦਗੀ ਨੂੰ ਕਹੋ ਹਾਂ, ਨਸ਼ਿਆਂ ਨੂੰ ਕਰੋ ਨਾ ਤੇ ਜ਼ਿੰਦਗੀ ਨੂੰ ਕਹੋ ਹਾਂ। ਤੇ ਪੰਜਾਬ ਪੁਲਿਸ ਦੇ ਜਵਾਨ ਵੀ ਨਾਲ ਇਸ ਰੈਲੀ ਦੇ ਵਿੱਚ, ਪੰਜਾਬ ਪੁਲਿਸ ਵੈਸੇ ਮੋਟਰਸਾਈਕਲਾਂ ਤੇ ਆ ਤੇ ਬਾਕੀ ਨੌਜਵਾਨ ਜਿਹੜੇ ਆ ਅੱਜ ਇਸ ਰੈਲੀ ਦੇ ਵਿੱਚ ਸ਼ਮੂਲੀਅਤ ਜਿਹੜੀ ਆ ਨੌਜਵਾਨਾਂ ਨੇ ਕੀਤੀ ਹੈ। ਹਲਕਾ ਗੁਰੂ ਹਰਸਹਾਏ ਦੇ ਵਿੱਚ ਰੈਲੀ ਐਂਟਰ ਹੁੰਦੀ ਹੈ, ਬਕਾਇਦਾ ਪੰਜਾਬ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਨਾਲ ਇਹਨਾਂ ਨੂੰ ਪਾਇਲਟ ਸਪੋਰਟ ਜਿਹੜੀ ਦਿੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਹੋਰ ਗੱਡੀਆਂ ਵੀ ਇੱਥੇ ਮੌਜੂਦ ਨੇ। ਐਂਬੂਲੈਂਸ, 108 ਐਂਬੂਲੈਂਸ ਵੀ ਅੱਜ ਦੀ ਇਸ ਰੈਲੀ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਹੀ ਹੈ। ਜੇਕਰ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਜਾਂ ਕੁਝ ਹੋਰ ਹੁੰਦਾ ਹੈ, ਤਾਂ ਉਸ ਸਬੰਧ ਦੇ ਵਿੱਚ ਅੱਜ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਉਹ ਲਾਈਵ ਦਿਖਾ ਰਹੇ ਹੈਗੇ ਹਾਂ। SHO Lakhoke Behram ਇਸ ਰੈਲੀ ਨੂੰ ਜਿਹੜੀ ਹੈਗੀ ਆ ਅਗਵਾਈ ਕਰ ਰਹੇ ਹੈਗੇ ਆ। ਗੱਲਬਾਤ ਕਰ ਲੈਂਦੇ ਆ, ਸਰਦਾਰ ਗੁਰਵਿੰਦਰ ਸਿੰਘ ਹੋਰੀ ਇੱਥੇ ਪਹੁੰਚੇ ਆ। ਸਰ, ਅੱਜ ਦੀ ਜਿਹੜੀ ਸਾਈਕਲ ਰੈਲੀ ਇੱਕ ਨਸ਼ਿਆਂ ਖਿਲਾਫ ਸੁਨੇਹਾ ਦੇ ਰਹੀ ਹੈ, ਪੰਜਾਬ ਪੁਲਿਸ ਵੀ ਅਜਿਹੇ ਉਪਰਾਲੇ ਕਰਦੀ ਰਹਿੰਦੀ।
ਹਾਂ, BSF ਵੱਲੋਂ ਜਲਾਲਾਬਾਦ ਤੋਂ ਸ਼ੁਰੂ ਕਰਕੇ ਮਮਦੋਟ ਵੱਲ ਨੂੰ ਇੱਕ ਨਸ਼ਿਆਂ ਦੇ ਖਿਲਾਫ ਰੈਲੀ ਕੱਢੀ ਜਾ ਰਹੀ ਹੈ ਤੇ ਇਹ ਇੱਕ BSF ਦਾ ਬਹੁਤ ਚੰਗਾ ਉਪਰਾਲਾ ਹੈ। ਲੋਕਾਂ ਨੂੰ ਨਸ਼ੇ ਛੱਡਣ ਬਾਰੇ ਤੇ ਨਸ਼ਿਆਂ ਦੇ ਖਿਲਾਫ ਖੜੇ ਹੋਣ ਬਾਰੇ ਸੰਦੇਸ਼ ਦਿੱਤਾ ਜਾ ਰਿਹਾ ਹੈ ਤੇ ਅਸੀਂ ਵੀ ਇਸ ਮਾਮਲੇ ਵਿੱਚ BSF ਨੂੰ ਪੂਰਾ ਸਹਿਯੋਗ ਕਰ ਰਹੇ ਹਾਂ।
ਤੁਹਾਡੀ ਮੈਂ ਫੋਰਸ ਦੇਖ ਰਹੀ ਹੈ, ਨਾਲ ਚੱਲ ਰਹੀ ਹੈਗੀ ਹੈ ਐਂਬੂਲੈਂਸ ਤੱਕ, ਪੂਰੀ ਜਿਹੜੀ ਹੈ ਪਲਾਨਿੰਗ ਦੇ ਤਹਿਤ ਇਹ ਰੈਲੀ ਕੱਢੀ ਜਾ ਰਹੀ ਹੈ। BSF ਨੇ ਤੇ ਕਹਤਾ BSF join ਕਰੋ, ਲੋਕ ਨਸ਼ਿਆਂ ਨੂੰ ਤਿਆਗਣ।
ਬਿਲਕੁਲ ਜੀ, ਇਹ ਸਾਡੀ ਡਿਊਟੀ ਬਣਦੀ ਹੈ। ਜਦੋਂ ਕੋਈ ਵੀ ਫੋਰਸ ਇਦਾਂ ਦਾ ਪ੍ਰੋਗਰਾਮ ਕਰਦੀ ਹੈ ਤੇ ਲੋਕਲ ਪੁਲਿਸ ਹੋਣ ਦੇ ਨਾਤੇ ਸਾਡਾ ਜਿਹੜਾ ਉਹਨੂੰ ਕੋਆਪਰੇਟ ਕਰਨਾ, ਉਹਦੇ ਵਾਸਤੇ ਟ੍ਰੈਫਿਕ ਮੈਨੇਜਮੈਂਟ ਕਰਨਾ ਤੇ ਹਰ ਤਰ੍ਹਾਂ ਦਾ ਸਹਿਯੋਗ ਦੇਣਾ, ਲੋਕਾਂ ਵਿੱਚ ਮੈਸੇਜ ਦੇਣਾ, ਇਹ ਵੀ ਸਾਡੀ ਡਿਊਟੀ ਹੈ।
ਸਰ, ਕੀ ਸੁਨੇਹਾ ਹੈਗਾ ਨੌਜਵਾਨ ਪੀੜ੍ਹੀ ਦੇ ਲਈ?
ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦੇ ਹਾਂ ਕਿ ਨਸ਼ੇ ਛੱਡੋ, ਨਸ਼ਿਆਂ ਦੇ ਖਿਲਾਫ ਖੜੇ ਹੋ ਤੇ ਵੱਧ ਤੋਂ ਵੱਧ ਖੇਡਾਂ ਵਿੱਚ, ਫੋਰਸਜ ਵਿੱਚ ਦੇਸ਼ ਭਗਤੀ ਦੀ ਭਾਵਨਾ ਜਿਹੜੀ ਆਪਣੇ ਅੰਦਰ ਪੈਦਾ ਕਰਨ।
ਬਿਲਕੁਲ ਜੀ, ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਦੀ ਅੱਜ ਇਹ ਰੈਲੀ ਦਿਖਾਈ ਦਿੱਤੀ ਹੈ। SHO Lakhoke Bahram Gurvinder Singh Kumar ਹੋਰੀ ਅੱਜ ਇਸ ਰੈਲੀ ਦੀ ਅਗਵਾਈ ਕਰ ਰਹੇ ਹੈਗੇ ਸੀ। ਉਹਨਾਂ ਦੀ ਪੂਰੀ ਜਿਹੜੀ ਹੈ ਪੁਲਿਸ ਫੋਰਸ ਇਸ ਰੈਲੀ ਦੀ ਅਗਵਾਈ ਦੇ ਵਿੱਚ ਜਾ ਰਹੀ ਸੀ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਗਜਨੀ ਵਾਲਾ ਰੋਡ ਤੋਂ ਲਾਈਵ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਇਹ ਰੈਲੀ ਅੱਜ ਗੁਰੂ ਹਰਸਹਾਏ ਹਲਕੇ ਦੇ ਵਿੱਚ ਗੁਜ਼ਰਦੀ ਹੋਈ ਦਿਖਾਈ ਦਿੱਤੀ, ਇੱਥੋਂ ਲੰਘਦੀ ਹੋਈ ਦਿਖਾਈ ਦਿੱਤੀ। ਗੱਲਬਾਤ ਹੋਈ ਹੈ, ਨਸ਼ਿਆਂ ਖਿਲਾਫ ਇੱਕ ਵੱਡਾ ਸੁਨੇਹਾ BSF border security force ਦਿੰਦੀ ਹੋਈ ਜ਼ਰੂਰ ਦਿਖਾਈ ਦਿੱਤੀ ਆ। ਜਲਾਲਾਬਾਦ ਤੋਂ ਰੈਲੀ ਸ਼ੁਰੂ ਹੋਈ, ਅਟਾਰੀ ਤੱਕ ਉਹਨਾਂ ਰੈਲੀ ਦੱਸੀ ਗਈ ਹੈ। 450 ਕਿਲੋਮੀਟਰ ਤੱਕ ਇਹ ਜਿਹੜਾ ਪੈਂਡਾ ਇਹਨਾਂ ਨੇ ਤੈਅ ਕਰਨਾ ਹੈਗਾ। ਅੱਜ ਮਮਦੋਟ ਪਹੁੰਚੂਗੀ, ਉਸ ਤੋਂ ਅੱਗੇ ਮਮਦੋਟ ਤੋਂ ਅੱਗੇ ਜਾਊਗੀ। ਹਾਲਾਤ ਕੀ ਨੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ, ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਵੱਲ ਉਤਸ਼ਾਹ ਕਰਨ ਦੇ, ਪੰਜਾਬ ਦੇ ਨੌਜਵਾਨਾਂ ਨੂੰ ਫੋਰਸ ਵੱਲ ਜਾਣ ਲਈ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਵੱਲ ਜਾਣ ਲਈ ਇੱਕ ਸੁਨੇਹਾ ਦੇਣ ਦੀ ਜ਼ਰੂਰ ਅੱਜ ਦੀ ਇਹ ਰੈਲੀ ਦਿਖਾਈ ਦਿੱਤੀ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਗਜ਼ਨੀ ਵਾਲਾ ਮੋੜ।